ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੋਗੇ ਹੋਰਾਂ ਦੇ ਕੋਲ ਆਏ ਆ, ਬਾਈ ਦੀਪੇ ਹੋਰਾਂ ਦੇ ਕੋਲ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ। ਇਸ ਘਰੋਂ ਆਪਾਂ ਦੋਸਤੋ ਅਪਡੇਟ ਆ ਥੋੜੇ ਦਿਨਾਂ ਬਾਅਦ ਤੁਹਾਨੂੰ ਜ਼ਰੂਰ ਦਿੰਦੇ ਰਹੀਦਾ। ਤੇ ਮਾਲ ਪਸ਼ੂਆਂ ਦੀ ਗੱਲ ਕਰ ਲਈਏ ਤੇ ਬਿਲਕੁਲ ਸਸਤੇ ਤੇ ਵਾਜਬ ਰੇਟਾਂ ਦੇ ਉੱਪਰ ਜਿਹੜੇ ਪਸ਼ੂ ਆ ਤੁਹਾਨੂੰ ਇਸ ਘਰੋਂ ਮਿਲ ਜਾਂਦੇ ਆ। ਅੱਜ ਵੀ ਤਕਰੀਬਨ ਕੋਈ 3 ਮੱਝਾਂ ਤੇ 4 ਵਹਿੜਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ। ਠੀਕ ਹੈ ਜੀ। ਵਹਿੜਾਂ ਵੈਸੇ ਪਿਛਲੀਆਂ ਕੁਝ ਵੀਡੀਓ ਦੇ ਵਿੱਚ ਬਹੁਤ ਘੱਟ ਵਿਖਾਈਆਂ ਗਈਆਂ ਨੇ, ਮੱਝਾਂ ਹੀ ਜ਼ਿਆਦੀਆਂ ਹੁੰਦੀਆਂ ਸੀਗੀਆਂ, ਤੇ ਅੱਜ 4 ਵਹਿੜਾਂ ਨੇ। ਠੀਕ ਹੈ ਜੀ, 4 ਵਹਿੜਾਂ, 3 ਮੱਝਾਂ। ਸੋ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਦੋਸਤੋ, ਤੇ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਠੀਕ ਹੈ ਜੀ। ਬਹੁਤੇ ਵੀਰ ਸਕਿਪ ਕਰਕੇ ਵੀਡੀਓ ਵੇਖਦੇ ਆ ਤੇ ਤਾਂ ਬਾਅਦ ਵਿੱਚ ਫਿਰ ਮਾਲਕ ਨੂੰ, ਓਨਰ ਨੂੰ ਜਿਹੜੇ ਦੋਸਤੋ ਤੁਸੀਂ ਰੇਟ, ਭਾਅ ਪੜਤਾ, ਸੂਆ ਫਿਰ ਵਾਰ-ਵਾਰ ਪੁੱਛਦੇ ਹੋ। ਇਸ ਕਰਕੇ ਵੀਡੀਓ ਨੂੰ ਪੂਰਾ ਕੰਪਲੀਟ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਠੀਕ ਹੈ ਜੀ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਮਝ ਆ ਸਕੇ। ਅੱਜ 8 ਸਤੰਬਰ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 12:30 1 ਵਜੇ, ਬਿਲਕੁਲ ਦੁਪਹਿਰ ਦਾ ਸਮਾਂ। ਤੇ ਐਨੀਮਲ ਜਿਹੜਾ ਪਸੰਦ ਆਊਗਾ ਤਸੱਲੀ ਘਰ ਵਿਜ਼ਿਟ ਕਰਕੇ ਸੋਏ ਸੋਏ ਪਸ਼ੂ ਦੀ ਦੋ ਡੰਗ ਚਵਾਈ ਕਰ ਲਿਓ ਤੇ ਗੱਭਣ ਪਸ਼ੂ ਨੂੰ ਤਿੱਪ ਕੇ ਤਸੱਲੀ ਕਰ ਲਿਓ। ਠੀਕ ਹੈ ਜੀ, ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੋਗੇ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਦੀਪੇ, ਕੀ ਹਾਲ ਨੇ?
ਵਧੀਆ ਜੀ ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੋਰ? ਅੱਛਾ ਵੀਰ ਜੋਗੇ, ਅੱਜ ਪਸ਼ੂ 4 ਵਹਿੜਾਂ ਤੇ 3 ਮੱਝਾਂ।
ਹਾਂਜੀ ਹਾਂਜੀ।
ਗੱਭਣ ਜ਼ਿਆਦੇ ਪਸ਼ੂ ਅੱਜ ਲੱਗਣ ਡਏ ਕਿ ਸੂਈਆਂ ਜ਼ਿਆਦੇ?
ਨਹੀਂ, ਸੂਏ ਆ ਤੇ ਗਾਵਾਂ ਤਾਂ ਸਾਰੀਆਂ ਸੂਈਆਂ ਹੀ ਆ ਤਕਰੀਬਨ, ਤੇ ਮੱਝਾਂ ਦੋ ਗੱਭਣਾਂ ਜੀ।
ਦੋ ਗੱਭਣ। ਦੋ ਗੱਭਣ।
ਹਾਂਜੀ।
ਤੇ ਰੇਟ ਮੁੱਲ ਫਿਰ ਉਵੇਂ ਬਰਸਾਤ ਕਰਨੀ?
ਹਾਂ, ਜਾਇਜ਼ ਹੀ ਕਰਨੇ ਜੀ, ਜਿਹੜਾ ਘੰਟੇ ਦੇ ਵਿੱਚ ਹੀ ਡੰਗਰ ਵਿਕ ਜਾਣ ਜੀ।
ਜਾਇਜ਼ ਹੀ ਕਰਨੀ। ਠੀਕ ਹੈ ਜੀ।
ਜ਼ਿਆਦਾ ਨਹੀਂ ਕਰਨਾ ਆਪਾਂ, ਇਹ ਕਿ 1000 2000 1500 ਲੈਣਾ ਜੀ, ਤੇ ਵੇਚ ਦੇਣੇ ਸਾਰੇ, ਮੁੜ ਕੇ ਫਿਰ ਲਿਆਣ ਕੇ ਫਿਰ ਦੇਵਾਂਗੇ ਕਿ ਨਵੇਂ ਬੰਨ ਕੇ ਥੋੜਾ ਬੈਠੇ ਰਹਿਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਉਹ ਜਿਵੇਂ ਆਂਦੇ ਵੀ ਗੱਡ ਨਾਲ ਕੱਟਾ ਬੰਨਣ ਵਾਲੀ ਗੱਲ ਹੈ ਨਾ।
ਹਾਂਜੀ, ਉਹ ਕੰਮ ਨਹੀਂ ਕਰਨਾ ਜੀ, ਥੋੜਾ ਥੋੜਾ ਮੁਨਾਫਾ ਲੈ ਕੇ ਤੋਰ ਦੇਣੀ ਆ ਗਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਬਿਲਕੁਲ ਇੱਕ ਦੋਸਤੋ ਭਾਅ ਪੜਤੇ ਵਿੱਚ ਪਸ਼ੂ ਲਿਆ ਜਾਂਦਾ ਤੇ ਜਿੰਨਾ ਵੀ ਭਾਅ ਪੜਤੇ 'ਚ ਲਿਆ ਜਾਂਦਾ ਓਨਾ ਕੁ ਮਾਰਜਨ ਜਿਹੜਾ ਘੱਟ ਤੋਂ ਘੱਟ ਰੱਖ ਕੇ ਪਸ਼ੂ ਦੇ ਦਿੱਤਾ ਜਾਂਦਾ। ਆਜੋ ਸ਼ੁਰੂਆਤ ਕਰਦੇ ਹਾਂ ਜੀ। ਠੀਕ ਆ, ਇੱਕ ਬਹੁਤ ਵੱਡੀ ਟੈਂਕ ਵਰਗੀ ਤੁਹਾਨੂੰ ਵਹਿੜ ਦਿਖਾ ਦਾਂਗੇ, ਇੱਕ ਬਿਲਕੁਲ ਮਰੂਤੀ ਕਾਰ ਵਰਗੀ ਮੱਝ ਵਿਖਾ ਦਾਂਗੇ। ਠੀਕ ਹੈ ਜੀ, ਆਹ ਵੇਖੋ। ਠੀਕ ਆ, ਤੇ ਬਾਈਆਂ ਦਾ ਵੀ ਅੱਜ ਨਾ ਬਿਲਕੁਲ ਮਰੂਤੀ ਕਾਰ ਵਰਗੀ ਨਾ, ਜਿਵੇਂ ਸ਼ੋ ਛੱਪੇ ਵਾਲੀ ਬਿਲਕੁਲ ਜਿਵੇਂ
ਸੰਧੂ ਸਾਹਿਬ, ਪਿਛਲੀ ਵਾਰੀ ਆਪਾਂ ਪਾਇਆ ਸਮੁੰਦਰੀ ਜਹਾਜ਼, ਤੋਂ ਸਭ ਤੋਂ ਪਹਿਲਾਂ ਵਿਕਿਆ ਜੀ।
ਆਹ ਸਮੁੰਦਰੀ ਜਹਾਜ਼।
ਹਾਂਜੀ, ਉਹ ਪਹਿਲਾਂ ਵਿਕ ਗਿਆ ਸੀ। ਤੇ ਇਹ ਆ ਗਈ ਯਾਰ ਕੀ ਮਰੂਤੀ ਕਾਰ ਜੀ।
ਇਹ ਮਰੂਤੀ ਕਾਰ।
ਇਹ ਵੇਖੋ ਹੁਣ ਜੀ ਕੌਣ ਖੜਦਾ।
ਠੀਕ ਹੈ ਜੀ, ਲੈ ਵੀ ਠੀਕ ਹੈ, ਜ਼ਰੂਰ ਕਰਾਂਗੇ ਸਾਹਮਣੇ।
ਹਾਂਜੀ, ਭਾਅ ਵੀ ਜਾਇਜ਼ ਆ ਜੀ। ਹਾਂਜੀ,
ਤੇ ਪਹਿਲੇ ਨੰਬਰ ਤੇ ਆਪਾਂ ਸਟਾਰਟ ਇੱਥੋਂ ਕਰ ਲਈਏ,
ਵੱਡੀ ਗਾਂ ਤੋਂ ਕਰਦੀ ਹੈ ਜੀ।
ਗਾਂ ਤੋਂ ਕਰਦੀ ਹੈ ਜੀ।
ਇਸ ਗਾਂ ਤੋਂ, ਇਸ ਵਹਿੜ ਤੋਂ ਦੋਸਤੋ ਸਟਾਰਟ ਕਰ ਲੈਂਦੇ ਆ। ਕੱਦ ਪੂਰਾ ਵੱਡਾ ਹੈ, ਫਾਰਮ ਵਾਲੀਆਂ ਵਹਿੜਾਂ ਜਿਹੜੀਆਂ ਆਪਾਂ ਦੇਖਦੇ ਹਾਂ, ਵੱਡੇ ਕੱਦ ਕਾਠ ਦੇ ਵਿੱਚ ਇਹ ਵਹਿੜ ਆ। ਤੇ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਤੋੜ ਕੇ ਵਿਖਾ ਦਿੰਦੇ ਆ। ਠੀਕ ਹੈ ਜੀ, ਪੂਰਾ ਵੇਰਵਾ ਲੈ ਲਾਂਗੇ ਆਪਾਂ। ਆਹ ਦੇਖੋ, ਇਹ ਸੂਈ ਹੈ ਬਿਲਕੁਲ ਜੀ,
ਹਾਂਜੀ ਹਾਂਜੀ, ਬੱਚਾ ਇੱਧਰ ਦਾ ਕਾਲਾ ਬੱਚਾ ਜੀ।
ਤਾਜੀ ਸੂਈ ਆ ਵੇ।
ਵੱਛੀ ਹੈ, ਵੱਛਾ ਜੀ।
ਵੱਛਾ।
ਆਹ ਲਓ,
ਫੇਸ।
ਠੀਕ ਹੈ ਜੀ, ਆਹ ਫੇਸ ਕੁਆਲਿਟੀ ਹੈ, ਕੱਦ ਕੁੱਦ ਪੂਰਾ ਵੱਡਾ ਦੋਸਤੋ। ਵੀ ਜਿੱਡੀ ਫਾਰਮ ਦੀ ਤੁਸੀਂ ਵਹਿੜ ਵੇਖੀ ਹੋਊਗੀ ਜਾਂ ਨਾਰਮਲ ਸ਼ੈੱਡਾਂ ਦੇ ਵਿੱਚ ਵਹਿੜਾਂ ਨੇ, ਓਡੇ ਕੱਦ ਬੁੱਤ ਦੀ ਜਿਹੜੀ ਇਹ ਵਹਿੜ ਆ, ਠੀਕ ਆ। ਆਹ ਬਾਡੀ ਸਟਰਕਚਰ ਦੇ, ਸੋ ਹਾਈਟ ਐਕਸਟਰਾ ਆਰਡੀਨਰੀ, ਠੀਕ ਆ ਜੀ, ਹਾਈਟ ਬੇਲ ਐਕਸਟਰਾ ਆਰਡੀਨਰੀ, ਠੀਕ ਆ। ਸੋ ਬਾਕੀ ਪੁੱਛਦੇ ਆ ਡਿਟੇਲ ਹੈ। ਅੱਛਾ ਵੀਰ ਜੋਗੇ, ਕੀ ਡਿਟੇਲ ਆ? ਸੂਆ ਕਿੰਨਵਾਂ ਸੂਈ ਆ?
ਤੀਜਾ ਸੂਆ ਹੋਇਆ ਭਾਈ।
ਤੀਜਾ ਸੂਆ ਸੂਈ ਜੇ ਵੀਰ ਜੀ, ਤੇ ਡਿਟੇਲ ਇਹਦੀ ਹੈਗੀ ਹੈ ਜੇ ਕੱਲ ਸੂਈ ਜੇ, ਤੇ ਜੇਰ ਇਹਦੇ ਕਢਾਈ ਜੇ, ਠੀਕ ਹੈ ਜੀ, ਪਹਿਲਾਂ ਦੱਸ ਦਈਏ,
ਹਾਂ ਹਾਂਜੀ, ਆ
ਦਵਾਈ ਰਖਾਈ
ਤੇ
ਹੱਥੀ ਕਢਾਈ ਸੀ।
ਆ।
ਦਵਾਈ ਰਖਾਈ ਜੇ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਸਾਰੀ ਤਸੱਲੀ ਕੀਤੀ, ਸਾਰਾ ਓਕੇ ਆ, ਤੇ ਇੱਕ ਥਣ ਉਰਲੇ ਦੇ ਵਿੱਚੋਂ ਛਿੱਡੀ ਆਉਂਦੀ ਜੇ,
ਆ ਬਹਿਣੀ ਵਾਲਾ ਜਿਹੜਾ ਮਗਰਲਾ,
ਹਾਂਜੀ, ਇੱਚੋਂ ਇੱਚੋਂ।
ਬਹਿਣੀ ਲਾ। ਹਾਂਜੀ, ਛਿੱਡੀ ਇਹ 'ਚੋਂ ਆਉਂਦੀ ਜੇ।
ਜਿਹੜਾ ਬਹਿਣੀ ਵਾਲਾ ਮਗਰਲਾ ਦੋਸਤੋ, ਇਹਦੇ ਚੋਂ ਨਾ ਛਿੱਡੀਆਂ ਆਉਂਦੀਆਂ ਨੇ, ਠੀਕ ਆ।
ਹਾਂਜੀ, ਛਿੱਡੀਆਂ ਆਉਂਦੀਆਂ ਜੀ।
ਤੇ ਕੁਝ ਕੁ ਟ੍ਰੀਟਮੈਂਟ ਕਰਾ ਦਿੱਤਾ, ਕੁਝ ਇੰਜੈਕਸ਼ਨ ਵਗੈਰਾ?
ਹਾਂ, ਇੰਜੈਕਸ਼ਨ ਲਵਾਤਾ।
ਹਾਂਜੀ, ਕਰਾਉਣ ਡੇ ਇੰਜੈਕਸ਼ਨ ਲਵਾਉਣ ਡੇ।
ਠੀਕ ਆ ਜੀ, ਇੰਜੈਕਸ਼ਨ ਵਗੈਰਾ ਲਗਾ ਦਿੱਤੇ ਆ ਦੋਸਤੋ।
ਹਾਂਜੀ ਹਾਂਜੀ
ਤੇ ਇੱਕ ਨਾ ਜੇਰ ਜਿਹੜੀ ਆ ਪ੍ਰੋਪਰ ਨਹੀਂ ਸੀ ਪਈਗੀ, ਇਹ ਹੱਥੀ ਕਢਾਈ ਆ ਜੇਰ, ਠੀਕ ਆ। ਤੇ ਉਸ ਤੋਂ ਬਾਅਦ ਜਿਹੜਾ ਪ੍ਰੋਸੀਜਰ ਅੱਗੇ ਮੈਡੀਕਲ, ਉਹ 2 ਤੋਂ 3 ਦਿਨ ਜਿਵੇਂ ਦਵਾਈ ਰਖਾਉਣੀ ਪੈਂਦੀ ਆ, ਉਹ ਦਵਾਈ ਜਿਹੜੀ ਆ ਰਖਾ ਦਿੱਤੀ ਆ, ਠੀਕ ਆ ਜੀ। ਕੋਈ 2 ਦਿਨ ਰਖਾਤੀ?
ਹਾਂਜੀ ਹਾਂਜੀ, ਅੱਜ ਸਵੇਰੇ ਫੇਰ ਰਖਾਈ ਹੈ ਜੀ।
ਰਾਤ ਵੀ ਰਖਾਤੀ, ਸਵੇਰੇ ਫੇਰ ਰਖਾਤੀ।
ਠੀਕ ਆ ਜੀ, ਤੇ ਹੋ ਜੂਗੀ ਸਫਾਈ ਹੈ ਨਾ ਅੰਦਰ?
ਹਾਂਜੀ ਹਾਂਜੀ, ਸਫਾਈ ਸਫੂਈ ਹੋ ਜੂਗੀ ਸਾਰੀ, ਓਕੇ ਹੋ ਜਾਣੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਇੱਕ ਥਣ ਦੀਆਂ ਛੱਡੀਆਂ, ਬਾਕੀ ਚੱਲਦਾ ਪੂਰਾ ਥਣ,
ਹਾਂਜੀ,
ਤੇ ਆਪਾਂ ਤਿੰਨ ਥਾਂ ਕਰਕੇ ਦਿੰਦੇ ਆ ਜੀ।
ਛੱਡੀਆਂ, ਠੀਕ ਆ ਜੀ।
ਮੁੱਲ
ਤਿੰਨ ਥਣ ਕਹਿ ਕੇ,
ਹਾਂਜੀ,
ਹਾਂਜੀ, ਅਗਲੇ ਦੀ ਕਿਸਮਤ ਤੇ ਚੱਲੂਗਾ ਨਾ ਚੱਲੇ, ਕੱਲ ਨੂੰ ਸਾਨੂੰ ਲਾਂਭਾ ਨਾ ਕੋਈ ਦਵੇ ਵੀ ਉਹ ਥਣ ਚੱਲਿਆ ਨਹੀਂ ਆ।
ਠੀਕ ਹੈ। ਹਾਂ ਹਾਂ
ਆਪਾਂ ਤਿੱਲੜ ਦਾ ਰੇਟ ਕਰਕੇ ਪਾਉਣ ਦੇਣੀ ਆ, ਤੇ ਤਿਲ ਦੀ ਜਿਹੜੀ ਆ ਉਹ ਕਰਕੇ ਦਵਾਂਗੇ ਜੀ।
ਹਾਂ। ਲਓ ਦੋਸਤੋ, ਬਾਕੀ ਹੁਣ ਥਣ ਪੂਰਾ ਚੱਲਦਾ, ਵੈਸੇ ਛੱਡੀਆਂ ਆਉਂਦੀਆਂ ਨੇ, ਪਰ ਕਹਿ ਕੇ ਤਿਲ ਦੇਣੀ ਆ, ਠੀਕ ਆ। ਅੱਗੇ ਵੀਰ ਜਿਹੜਾ ਥੋੜੀ ਸਾਂਭ ਸੰਭਾਲ ਕਰ ਲੂਗਾ, ਕੇਅਰ ਕਰ ਲੂਗਾ, ਠੀਕ ਆ, ਤੇ ਉਹ ਤੁਸੀਂ ਹੋ ਸਕਦਾ ਵੀ ਚਲਾ ਵੀ ਲਵੋ। ਤੇ ਚੱਲਦਾ ਪ੍ਰੋਪਰ ਆ, ਪਰ ਛੱਡੀਆਂ ਆਉਂਦੀਆਂ, ਠੀਕ ਆ ਜੀ। ਤੇ ਇਸ ਕਰਕੇ ਤਿੰਨ ਥਣੀ ਕਹਿ ਕੇ ਆਪਾਂ ਤਿਲ ਕਹਿ ਕੇ ਵੀਰਾਂ ਦਾ ਵੀ ਸੇਲ ਕਰਾਂਗੇ। ਤੇ ਜੋਗੇ ਭਾਈ, ਕੀ ਮੁੱਲ ਰਹੂਗਾ ਇਹਦਾ?
ਮੁੱਲ ਜੀ ਇਹਦਾ ਭਾਵੇਂ ਜਿੰਨਾ ਮਰਜ਼ੀ ਕਰ ਲਓ, ਤੁਹਾਨੂੰ ਪਤਾ ਵਾ ਗਾਂ ਵੱਡੀ ਆ, ਆਪਾਂ 38,000 ਦੀ ਦੇ ਦੇਣੀ ਆ ਜੀ।
ਹਾਂ, 38,000 ਦੀ।
ਹਾਂ, ਜੇ ਥਣ ਉੱਦਾਂ ਸਹੀ ਹੁੰਦਾ ਤੇ ਪ੍ਰੋਪਰ, ਤੇ ਫਿਰ ਤੇ ਭਾਵੇਂ 55 60,000 ਜੋ ਮਰਜ਼ੀ ਕਰੀ ਜਾਂਦੇ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ 38,000 ਦੀ ਦੇ ਦੇਣੀ ਆ, ਤੇ ਦੁੱਧ ਤੁਹਾਡੇ ਸਾਹਮਣੇ ਜਿੰਨਾ ਦੇਣਾ ਵਾ, ਮੈਂ ਕਹੀ ਜਾਈਏ ਹੁਣ ਤੇ ਬੋਲਾ ਹੈਗਾ 7-8 ਕਿਲੋ ਆਪਾਂ ਚੋਇਆ ਜੇ, ਇੱਕ ਦੋ ਟਾਈਮ ਗਾਂ ਚੋਈ ਆ।
ਹਾਂ, ਬਾਕੀ ਤਿੰਨੇ ਥਣ ਬਾਹਰ ਤੇ ਫੁਰਤੇ ਚੰਗੇ।
ਬਾਕੀ ਤਿੰਨੇ ਥਣ ਐ ਬਿਲਕੁਲ ਓਕੇ ਆ ਜੀ,
ਬਹੁਤ ਜ਼ਿਆਦਾ ਵਧੀਆ।
ਠੀਕ ਆ ਜੀ।
ਤੇ ਭਾਅ ਬਿਲਕੁਲ ਤਿੱਲਣ ਵਾਲਾ ਦਿੱਤਾ, ਜੇ ਚੱਲ ਜਾਵੇ ਨਾ ਚੱਲ ਜਾਵੇ ਅਗਲੇ ਦੀ ਕਿਸਮਤ।
38,000 ਹੈ, 38,000 ਦੋਸਤੋ ਤਿੱਲੜ ਵਾਲਾ ਵੀਰਾਂ ਦਾ ਵੀ ਆਪਾਂ ਮੁੱਲ ਕੀਤਾ।
ਹਾਂਜੀ
ਜੇਕਰ ਬਣੀ ਥਣੀ ਇਸੇ ਤਰ੍ਹਾਂ ਪੂਰੀ ਹੁੰਦੀ, ਜੇਰ ਪ੍ਰੋਪਰ ਪਈ ਹੁੰਦੀ, ਜਾਂ ਕਹਿ ਲਈਏ ਆਪਾਂ ਵੀ ਇੱਕ ਥਣੋਂ ਤਿਲਣਾ ਹੁੰਦੀ, ਬਿਲਕੁਲ ਚਾਰੇ ਥਣ ਵਰਦੇ ਹੁੰਦੇ, ਵੀਰਾਂ ਦਾ 55 60 ਡਿਮਾਂਡ ਕਰਨ ਦਾ ਹੱਕ ਵੀ ਰੱਖਦੀ ਸੀਗੀ, ਕਿਉਂਕਿ ਕੱਦ ਕਾਠ ਕਾਫੀ ਵੱਡਾ, ਠੀਕ ਆ। ਇਹ ਵੈੜ ਹੋ ਗਈ ਪਹਿਲੇ ਨੰਬਰ ਤੇ ਇਹ।
ਹਾਂਜੀ, ਪਹਿਲੇ ਨੰਬਰ
ਹਾਂਜੀ, ਇਸ ਤੋਂ ਬਾਅਦ ਦੂਜੇ ਨੰਬਰ ਤੇ ਆ ਤੁਹਾਨੂੰ ਅਗਲੀ ਵੈੜ ਦਿਖਾਉਣੇ ਆ। ਕੱਦ ਹਾਈਟ ਬੇਸ਼ੱਕ ਮੀਡੀਅਮ ਆ, ਪਰ ਨਿੱਗਰ ਨੁੱਗਰ ਵੇਖੋ ਤੁਸੀਂ, ਪੂਰੀਆਂ ਗੋਲ ਸਰਾਣੇ ਵਾਂਗੂ, ਠੀਕ ਹੈ। ਤੇ ਦੀਪੇ, ਇਹ ਕਿੰਨਵਾਂ ਸੂਆ ਬਾਈ ਅੱਗੇ ਸੂਈ ਹੈ?
ਦੂਜਾ ਸੂਆ ਜੀ।
ਸੂਈ ਹੈ ਕਿ ਸੂਣਾ?
ਸੂਪੀ ਸੂਪੀ ਹੈ ਜੀ।
ਸੂਪੀ ਹੈ। ਕਿੰਨੇ ਦਿਨ ਹੋ ਗਏ ਆ?
ਇਹਨੂੰ ਆ ਹੋ ਗਏ 14-15 ਦਿਨ ਹੋ ਗਏ ਸੂਈ ਨੂੰ ਜੀ।
ਵੱਛੀ ਜੇ ਮਗਰ
ਠੀਕ ਹੈ, ਬੱਚਾ
ਬੱਚਾ।
ਵੱਛਾ ਵੱਛਾ।
ਮੇਲ ਕਾਫੀ ਇਹਦੇ ਮਗਰ ਵੀ। 14-15 ਦਿਨਾਂ ਦੀ ਸੂਈ ਹੈ ਦੋਸਤੋ।
ਆਹ ਦੇਖੋ, ਠੀਕ ਆ, ਥਣ ਭਾਂਡਾ ਚੰਗਾ। ਤੇ ਇਹਦਾ ਵੇਰਵਾ ਜੇਕਰ ਕਿਸੇ ਪਸ਼ੂ ਦੇ ਵਿੱਚੋਂ ਦੋਸਤੋ ਕੋਈ ਕੰਪਲੇਂਟ ਹੋਈ, ਮਾੜਾ ਮੋਟਾ ਉਨੀ ਕੀ ਹੋਇਆ, ਤਾਂ ਪਹਿਲਾਂ ਦੱਸਿਆ ਜਾਊਗਾ ਇਸ ਵੀਡੀਓ ਦੇ ਵਿੱਚ, ਉਹ ਪਹਿਲਾਂ ਦੱਸਿਆ ਜਾਊਗਾ, ਕਿਉਂਕਿ ਚਵਾਈ ਆ ਬਾਈ ਦੀਪੇ ਹੋਰਾਂ ਨੇ ਕੀਤੀ ਆ।
ਉਸੇ ਵੇਲੇ ਭਾਈ ਦੱਸਾਂਗੇ, ਉਸੇ ਵੇਲੇ।
ਮੇਰਾ ਕੰਮ ਜਿਹੜਾ ਵੀਡੀਓ ਬਣਾਉਣ ਦਾ, ਮੈਂ ਤਾਂ ਕਰਕੇ ਓਨਰ ਨੂੰ ਪੁੱਛ ਲੈਣਾ ਹੁੰਦਾ ਵੀ ਚਵਾਈ ਕਿੰਨੇ ਡੰਗ ਦੀ ਕੀਤੀ ਹੈ, 4 ਟਾਈਮ ਚੋਈ ਹੈ, 5 ਚੋਈ ਹੈ, ਤਾਂ 3-4 ਦਿਨ ਚੋਈ ਹੈ, ਠੀਕ ਆ। ਆਹ ਜਿਹੜੀ ਦੂਜਾ ਸੂਆ ਸੂਈ ਤੁਹਾਨੂੰ ਆ ਵੈੜ ਦਿਖਾਤੀ, 15 ਦਿਨਾਂ ਦੀ ਮਗਰੇ ਦੇ ਬੱਚਾ। ਤੇ ਆਹ ਵੇਖੋ ਜੀ, ਠੀਕ ਆ। ਅੱਛਾ ਵੀਰ ਜੋਗੇ, ਕਿੰਨਾ ਕਹਿੰਦੇ ਥੱਲੇ ਦੁੱਧ ਹੋਣਾ?
ਦੁੱਧ ਵੀਰ ਜੀ ਇਹਦੇ ਥੱਲੇ ਲਗਭਗ 11 ਕਿਲੋ ਦੇ ਲਗਭਗ ਹੈਗਾ ਵਾ, ਪਰ ਆਪਾਂ 9 ਕਿਲੋ ਕਹਿ ਕੇ ਦੇਣੀ ਆ।
ਅੱਛਾ,
ਕੋਈ ਦੂਰੋਂ ਆਵੇ ਬੰਦਾ, ਸਾਈ ਪਾ ਦੇਵੇ, ਮੁੜ ਕੇ ਆਖੇ ਦੁੱਧ ਥੋੜਾ ਵਾ, ਕਿਸੇ ਵੇਲੇ ਉਹ ਆ ਜੇ ਆ।
ਹਾਂ,
ਆਪਾਂ ਦੁੱਧ ਘੱਟ ਕਰਕੇ ਦੇਣੀ, ਕਿਲੋ 2 ਕਿਲੋ ਵੱਧ ਹੀ ਕੱਢੂਗੀ। 9 ਕਿਲੋ ਦੁੱਧ ਦੱਸਦੇ ਆਪਾਂ,
ਬਾਅਦ ਹੀ
ਅੱਛਾ, ਠੀਕ ਆ,
ਦੁੱਧ 11 ਕਿਲੋ ਹੈਗਾ ਵੈਸੇ। ਤੇ ਸੌਦਾ ਕਰ ਲੈ ਜਿਹਨੇ ਆਪਣਾ ਕਰਨਾ ਵਾ, ਬਿਲਕੁਲ ਜਾਇਜ਼ ਰੇਟ।
ਠੀਕ ਆ।
ਹਾਂਜੀ,
11 ਕਿਲੋ ਤੋਂ ਦੋਸਤੋ ਦੁੱਧ ਹੋਵੇਗਾ, ਠੀਕ ਆ, ਪਰ 9 ਕਿਲੋ ਮੰਨ ਕੇ ਵੀਰਾਂ ਦਾ ਵੀ ਕੋਈ ਸੌਦਾ ਕਰੇ, ਠੀਕ ਆ।
ਕੋਈ ਧਾਰ ਹੋਣਾ ਮਾਰੇ।
ਤੇ ਚਵਾ ਬਈ ਦੀਪੇ ਕਿਵੇਂ ਆ?
ਸਾਰੇ ਚੰਗਾ ਜੀ।
ਬਹੁਤ ਜ਼ਿਆਦਾ ਲੰਬੀ ਜਗ੍ਹਾ ਚ ਆਪਾਂ ਚੋਦ ਨਹੀਂ ਹੋਣਾ ਸਾਡੇ ਸਾਹਮਣੇ।
ਠੀਕ ਆ ਜੀ, ਬਿਲਕੁਲ ਮੋਗੇ ਵਾਲੀ ਧਾਰ ਵੀਰ ਹੁਣੀ ਦੱਸਣ ਡਿਆ ਵੀ ਆ ਮੋਟੀ ਧਾਰ ਆ ਮੋਗੇ ਵਾਲੀ, ਠੀਕ ਆ।
ਥਾਣ ਵੇਖੋ ਕਿੱਡਾ ਵਧੀਆ ਲੱਗਾ।
ਤੇ ਥਣ ਥੁਣ ਪੂਰਾ ਸਵਾਦੀ ਆ, ਮੁੱਠੀ ਥਣ ਆ, ਠੀਕ ਆ ਜੀ। ਇਹ ਵੀ ਪਸੰਦ ਆਊਗੀ, ਬਾਕੀ ਰੇਟ ਪੁੱਛ ਲੈਂਦੇ ਆ। ਜੋਗੇ ਬਾਈ ਕੀ ਲੈਣ ਦੇਣਾ?
ਲੈਣ ਦੇਣ ਬਿਲਕੁਲ ਇਹਦਾ ਜੀ ਮੁੱਲ ਕਰ ਲਈਏ 45,000, 50,000 ਜਿੰਨਾ ਮਰਜ਼ੀ, 38 ਦੀ ਦੇ ਦਾਂਗੇ ਵੀ ਜੀ।
ਹਾਂ, 38,000 ਦੀ।
ਹਾਂਜੀ, ਛੋੜ ਛੱਪਾ ਕਰ ਦਾਂਗੇ ਇਹਦੇ ਵਿੱਚੋਂ। ਹਾਂਜੀ, 38,000 ਦੀ ਦੇ ਦਾਂਗੇ।
ਠੀਕ ਹੈ ਜੀ, ਇਹ ਵੀ 38,000 ਦੀ ਤੇ ਵਿੱਚੋਂ ਮਾਣ ਤੁਹਾਨੂੰ ਦੋਸਤੋ ਛੋੜ ਛੱਪਾ ਹੋ ਜਾਊਗਾ, ਠੀਕ ਆ, ਮੌਕੇ ਤੇ। ਇਸ ਤੋਂ ਬਾਅਦ ਅੱਗੇ ਤੁਹਾਨੂੰ ਆਹ ਵਿਖਾਉਣੇ ਆਪਾਂ, ਠੀਕ ਆ ਜੀ। ਠੀਕ ਹੈ, ਗਾਂ ਵੀ ਪੂਰੀ ਵੱਡੀ ਆ, ਵੀ ਪੂਰੀ ਹਿਲਜੁਲ ਕਰਨ ਵਾਲੀ ਹੈ ਨਾ, ਠੀਕ ਹੈ।
ਹਾਂਜੀ,
ਤੇ ਦੀਪੇ ਸਿੰਘ ਕੀ ਰਿਕਾਰਡ ਵੀਰ ਦਾ?
ਇਹਦੇ ਥੱਲੇ ਭਾਜੀ 9 ਕਿਲੋ ਦੁੱਧ ਹੋਊਗਾ।
9 ਕਿਲੋ ਦੁੱਧ।
ਹਾਂਜੀ, ਕੰਡੇ ਵਾਲਾ, ਪਰ ਆਪਾਂ 8 ਕਿਲੋ ਕਰਕੇ ਦਵਾਂਗੇ।
ਹਾਂ, ਸੁਬਾ ਮੈਨੂੰ ਲੱਗਦਾ ਕੋਈ ਆਪਦੀ ਸਮਝ ਨਾਲ ਜਿੰਨਾ ਮਰਜ਼ੀ ਮੰਨ ਲੇ, ਤੀਜਾ ਮੰਨ ਲੇ, ਚੌਥਾ ਮੰਨ ਲੇ।
ਸੂਆ ਆਪਣੀ ਮਰਜ਼ੀ ਸਮਝ ਲੈ, ਕੋਈ ਚੌਥਾ ਮੰਨ ਲਈ।
ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਟਾਈਮ ਨੂੰ ਹੋ ਗਏ ਹੋਣਗੇ 2-3 ਮਹੀਨੇ ਹੋ ਗਏ ਹੋਣਗੇ ਸੂਈ ਨੂੰ।
2-3 ਮਹੀਨੇ। ਬਿਨ ਬੱਚਿਓ ਬੱਚਾ ਨਾਲ ਹੈਗਾ?
ਹਾਂਜੀ, ਬਿਨ ਬੱਚਿਓਂ ਹੈ।
ਬੱਚਾ ਨਹੀਂ ਗਈ।
ਬਿਨ ਬੱਚਿਓ 3 ਮਹੀਨੇ ਦੋਸਤੋ ਮੰਨ ਲਓ, ਕੋਈ ਮੰਨ ਲੇ 3.5 ਮਹੀਨੇ, ਸੂਆ ਤੁਸੀਂ ਤੀਜਾ ਮੰਨ ਲਿਓ, ਚੌਥਾ ਮੰਨ ਲਿਓ, ਠੀਕ ਆ। ਤੇ ਦੁੱਧ ਜਿਹੜਾ ਉਹ ਕਿੰਨਾ ਕੋਲ ਹਾਜ਼ਰ ਆ?
ਹੁਣ 8 ਕਿਲੋ ਦੀ ਆਪਾਂ ਗਰੰਟੀ ਦਵਾਂਗੇ ਪੱਕਾ।
8 ਕਿਲੋ ਦੀ।
ਹਾਂਜੀ, ਹੋ 9 ਕਿਲੋ ਹੀ ਦੁੱਧ ਗਾਂ ਥੱਲੇ।
ਲਓ ਜੀ, 8 9 8 9 ਦੇ ਦਰਮਿਆਨ ਚੱਲਦੀ ਪਈ ਹੈ ਦੋਸਤੋ। ਤੇ ਇੰਨੀ ਕੀ ਵੀਰਾਂ ਦਾ ਵੀ ਆਪਾਂ ਤਸੱਲੀ ਦੇ ਦਾਂਗੇ ਵੀ 8 9 9 ਲੀਟਰ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ ਜੀ, ਠੀਕ ਆ ਜੀ। 3 3.5 ਮਹੀਨਿਆਂ ਦੀ ਸੂਈ। ਤੇ ਚਵਾ ਜਿਹੜਾ ਮੇਨ ਗੱਲ ਆਉਂਦੀ ਆ ਥਣ ਲੇਵੇ ਦੀ, ਥਣ ਬਹਾਨੇ ਦੀ, ਉਹ ਪੁੱਛ ਲੈਂਦੇ ਆਪਾਂ ਥਣਾਂ ਦਾ ਜਿਹੜਾ ਚੌਂ ਥਣਾਂ ਦਾ ਕਿਵੇਂ ਹੈਗਾ ਚਵਾ। ਤੇ ਜੋਗੇ ਬਾਈ ਕੋਈ ਭੂਰ ਛੱਟਾ, ਕੋਈ ਕੰਪਲੇਂਟ?
ਚਵਾ ਚੰਗਾ ਜੀ, ਸਾਰੇ ਵਧੀਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਕੋਈ ਮੈਂ ਨਾ ਜੋ ਹੋਊਗਾ ਪਹਿਲਾਂ ਦੱਸਾਂਗੇ।
ਜੇ ਹੋਊਗਾ ਤਾਂ ਦੱਸਾਂਗੇ।
ਹਾਂ, ਠੀਕ ਆ, ਹਾਂ,
ਚੋਈ ਆਪਾਂ ਘਰੇ ਚੋਈ ਇੱਥੇ ਲਿਆਣ ਕੇ, ਜਿਹੜਾ ਨਾ ਚੋਇਆ ਹੋਊਗਾ ਡੰਗਰ ਉਹ ਕਹਿ ਦਾਂਗੇ ਕਿ ਨਹੀਂ ਚੋਇਆ, ਪਤਾ ਨਹੀਂ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਚੋਈ ਆਪਾਂ। ਹਾਂਜੀ,
ਸੋ ਆਹ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਵਹਿੜ ਆ, ਠੀਕ ਆ।
ਚਵਾਈ ਵੀਰਾਂ ਦਾ ਵੀ ਕੋਈ 2-4 ਡੰਗ, ਕੋਈ 2 ਦਿਨ ਰੱਖ ਕੇ ਘਰੇ ਆਪਾਂ ਚਵਾਈ ਕੀਤੀ, ਇਸ ਕਰਕੇ ਤਸੱਲੀ ਦੇ ਸਕਦੇ ਆ ਵੀ 8-9 8-9 ਦਰਮਿਆਨ ਚੱਲਦੀ ਆ। ਤੇ ਮੁੱਲ ਬਾਈ ਕੀ ਰਹੂ ਕਹਿੰਦਾ?
ਮੁੱਲ 25,000 ਕਰਦੇ ਆ ਵੀਰ ਜੀ ਤੇ 22,000 ਦੀ ਆਪਾਂ ਦੇ ਦੇਣੀ ਆ ਜੀ।
ਅੱਛਾ, ਬਾਈ ਦੀ।
ਹਾਂਜੀ।
ਅੱਗੇ ਕੋਈ ਬਣੀ ਬੁਣੀ ਵੀ ਸੀ, ਕੋਈ ਹੈਗਾ ਵੇਰਵਾ ਕੋਈ ਕਿ ਨਹੀਂ?
ਨਹੀਂ, ਕਿਸੇ ਨੇ ਜੋ ਆਪਾਂ ਨੂੰ ਉਹਨਾਂ ਨੇ ਦੱਸਿਆ ਨਹੀਂ ਆ, ਐਵੇਂ ਆਪਾਂ ਨਹੀਂ ਕਹਿਣਾ,
ਆਪਾਂ ਨੂੰ ਦੱਸਿਆ ਨਹੀਂ ਐਵੇਂ ਆਪਾਂ।
ਹਾਂ, ਮੈਂ ਕਈ ਵਾਰ ਵੇਰਵਾ ਅਗਲੇ ਨੂੰ ਹੁੰਦਾ ਨਾ ਵੀ ਕੋਈ ਟੀਕਾ AI ਹੋਈ ਹੋਵੇ।
ਬਣੀ ਦਾ ਨਹੀਂ ਕੋਈ ਗੱਲ, ਪਤਾ ਨਹੀਂ ਸ਼ਾਇਦ ਬਣੀ ਹੋਵੇ ਕਿ ਨਹੀਂ। ਇਹ ਆਈ ਘਰ ਉਹ ਜੇ ਉਹਨਾਂ ਨੇ ਲੇਡੀ ਜੀ ਕੋਈ ਉਹਨਾਂ ਨੇ ਸਾਂਭੀਆਂ ਵਾ ਤੇ ਨਾਲ ਛੋਟਾ ਮੁੰਡਾ ਉਹਨਾਂ ਦਾ, ਪਤਾ ਨਹੀਂ ਭਰਾਇਆ ਜਾਂ ਨਹੀਂ, ਨਾ ਹੀ ਉਹਨਾਂ ਨੂੰ ਪੁੱਛਿਆ ਜੀ।
ਹਾਂ, ਚਲੋ ਆਪਾਂ ਉਹਦਾ ਜ਼ਿਕਰ ਹੀ ਨਹੀਂ ਕਰਦੇ,
ਹਾਂਜੀ
ਬਸ ਬਸ।
ਠੀਕ ਆ, ਕੋਈ ਦਿਨਾਂ ਦਾ ਨਹੀਂ ਹੁੰਦਾ ਜੇਕਰ ਜਦੋਂ ਆਪਾਂ ਨੂੰ ਪਤਾ ਨਾ ਹੋਵੇ।
ਹਾਂਜੀ।
ਇਹ ਜਿਹੜੀ ਦੋਸਤੋ ਬਿਲਕੁਲ ਗਾਂ ਤੁਹਾਡੇ ਸਾਹਮਣੇ ਆ, ਇਸੇ ਤਰ੍ਹਾਂ ਬਣੀ ਥਣੀ ਆ, ਤੁਸੀਂ ਵੇਖ ਲਓ ਜੀ। ਠੀਕ ਆ, ਥੋੜੀ ਸਾਂਭ ਸੰਭਾਲਣ ਦੀ ਲੋੜ ਆ। ਦੁੱਧ 8 ਕਿਲੋ ਹੈਗਾ, ਜੇਕਰ AI ਤੁਸੀਂ ਆਪਦੇ ਹੱਥੀਂ ਵੀ ਕਰ ਲਓਗੇ ਤੇ ਗਾਂ ਬਣ ਗਈ ਤਾਂ ਜਿਹੜਾ ਦੋਸਤੋ ਸੂਆ ਜਿਹੜਾ ਲੰਮਾ ਫੇਰ ਪਸ਼ੂ ਤਿਆਰ ਹੋ ਜਾਂਦਾ, ਦੁੱਧ ਪਿਆਉਣ ਦੇ ਕਾਬਲ ਹੋ ਜਾਂਦਾ। ਠੀਕ ਆ, ਆਹ ਜਿਹੜੀ ਗਾਂ ਵੀਰ ਹੋਰਾਂ ਦੇ ਕੋਲ, ਥਣ ਥੁਣ ਪੂਰੇ ਵਧੀਆ।
ਬਾਕੀ ਬਹੁਤ ਜ਼ਿਆਦਾ ਪੋਲੀ ਚੋਣ ਚੋਣ।
ਠੀਕ ਹੈ, ਚਵਾਈ ਚੁਵਾਈ ਦੱਸ ਰਹੇ ਨੇ ਬਿਲਕੁਲ ਪੋਲੀ।
ਚਵਾਈ ਬਹੁਤ ਚੰਗੀ ਹੈ ਜੀ, ਵਧੀਆ ਚਵਾਈ ਸਾਰੀ, ਪੋਲੀ ਵੀ ਆ ਤੇ ਸਾਰੇ ਬਰਾਬਰ, ਨਾ ਕੋਈ ਛੱਟਾ ਕੋਈ ਗੱਲਬਾਤ ਉਹੋ ਜਿਹੀ ਕੋਈ ਨਹੀਂ ਹੈਗੀ।
ਹਾਂ, ਠੀਕ ਹੈ ਜੀ, ਠੀਕ ਹੈ ਵੀਰ। ਤੇ 22,000 ਦੀ ਹਾਂ ਨਾ।
ਹਾਂਜੀ ਹਾਂਜੀ।
ਆ ਅਗਲੀ ਆਪਣੇ ਕੋਲ ਆਹ ਬੈੜ ਆ ਗਈ ਹੈ ਜੀ, ਪਹਿਲਣ ਬੱਚੀ ਆ, ਇਹ ਗੱਭਣ ਜੀ,
ਪਹਿਲਾਂ ਵੱਛੀ ਆ ਗਈ ਹੈ ਜੀ। ਹਾਂਜੀ। ਨਹੀਂ ਨਹੀਂ, ਗੱਭਣ ਨਹੀਂ, ਸੂਈ ਨੂੰ ਬੱਚਾ ਨਹੀਂ ਹੈਗਾ।
ਬੱਚਾ ਨਹੀਂ ਹੈਗਾ,
ਬਿਨ ਬੱਚੇ ਹੋਣੀ ਜੀ।
ਹਾਂਜੀ।
ਤੇ ਕਿੰਨੇ ਕੁ ਟਾਈਮ ਦੀ ਸੂਈ ਹੈ?
ਸੂਈ ਇਹ ਵੀ ਲਾ ਲਓ ਤੁਸੀਂ, ਮਹੀਨੇ ਦੀ ਲਾ ਲਓ, ਦੋ ਦੀ ਲਾ ਲਓ, ਤੇ ਮਹੀਨਾ ਕਹਿੰਦੇ ਸੀ ਘਰ ਵਾਲੇ।
ਹਾਂ,
ਮਹੀਨਾ ਨਹੀਂ ਕਹਿੰਦੇ ਹੋਇਆ, ਬਾਕੀ ਇਹ ਹੈ ਕਿ ਹੁਣ ਅਗਲੇ ਦਾ ਪਤਾ ਨਹੀਂ ਹੁੰਦਾ, ਕਹਿੰਦੇ ਕਿ ਮਹੀਨਾ ਨਹੀਂ ਪੂਰਾ ਹੋਇਆ, 24-25 ਦਿਨ ਕਹਿੰਦੇ ਹੋਇਆ ਵਾ।
ਹਾਂ।
ਸੂਈ ਨੂੰ ਦੁੱਧ ਕਿੰਨਾ?
ਹਾਂਜੀ, ਸੂਈ ਨੂੰ ਸਾਰਾ ਦੁੱਧ ਦੇ ਥੱਲੇ ਤਿਆਰ ਹੈਗਾ ਇਸ ਟਾਈਮ 9 ਕਿੱਲੋ ਜੀ।
9।
ਹਾਂਜੀ, 9 ਕਿੱਲੋ ਬਿਲਕੁਲ ਕੰਡੇ ਵਾਲਾ ਜਿਹੜਾ।
ਕੰਡੇ ਵਾਲਾ।
ਹਾਂਜੀ
ਉਹ ਪਰ ਮਹੀਨਾ 25 ਦੇ ਦਿਨ ਵਾਲੀ ਗੱਲ ਨਹੀਂ ਹੋ ਸਕਦੀ,
ਹਾਂਜੀ।
ਹਾਂਜੀ
ਕੋਈ ਆਪ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਕਿਉਂਕਿ ਬੱਚਾ ਨਾਲ ਨਹੀਂ ਹੈਗਾ ਗਾ, 9 ਕਿਲੋ ਦੁੱਧ ਆ ਤੇ ਟਾਈਮ ਤੁਸੀਂ ਆਪਦੇ ਹਿਸਾਬ ਨਾਲ ਮੰਨ ਲਿਓ ਜੀ, ਜਿੰਨਾ ਕੁ ਤੁਹਾਨੂੰ ਫਿੱਟ ਬੈਠੇ, ਮਹੀਨਾ ਮੰਨਣਾ, 2 ਮੰਨਣਾ, 1.5 ਮੰਨਣਾ, 2.5 ਮੰਨਣਾ, ਉਹ ਤੁਹਾਡੇ ਤੇ ਡਿਪੈਂਡ ਆ। ਪਰ 9 ਕਿਲੋ ਦੁੱਧ ਵੀਰਾਂ ਦਾ ਵੀ ਹਾਜ਼ਰ ਆ, ਜਿਹਦੀ ਚਵਾਈ ਤੁਸੀਂ ਕਰਨੀ ਆ, 2 ਟਾਈਮ ਚੋਲੋ, 3 ਟਾਈਮ ਚੋਲੋ। ਠੀਕ ਆ, ਆਹ ਦੇਖੋ ਜਰਾ, ਤੇ ਪਹਿਲਣ ਇਹ ਵਹਿੜ ਸੂਈ ਹੈ। ਠੀਕ ਹੈ ਜੀ, ਬੋਦੀ ਵਾਲੀ ਵਹਿੜ ਆ, ਪਹਿਲਾ ਸੂਆ ਸੂਈ ਆ, ਛੋਟੇ ਜਿਹੇ ਕੰਨ ਨੇ, ਆਹ ਵੇਖੋ ਜੀ।
ਪਹਿਲਣ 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 ਬੋਦੀ ਵਾਲਾ।
ਠੀਕ ਆ, ਹਾਈਟ ਕੱਦ ਪੂਰੀ ਵੱਡੀ ਆਹ ਵਾ। ਠੀਕ ਆ, ਤੇ 9 ਕਿਲੋ ਦੁੱਧ ਆ ਦੋਸਤੋ ਇਹਦੇ ਥੱਲੇ। ਠੀਕ ਆ, ਸੋ ਪਹਿਲਣ ਵੱਛੀ ਆ, ਅੱਗੇ ਬਣੀ ਬੁਣੀ ਨੂੰ ਅੱਗੇ ਤੁਹਾਡੇ ਤੇ ਡਿਪੈਂਡ ਆ, ਜਿਹੜਾ ਕੋਈ ਵੀਰ ਲੈ ਕੇ ਜਾਊਗਾ ਉਹ ਤੁਸੀਂ ਆਪਦੀ ਖੇਚਲ ਕਰ ਲਓਗੇ, ਅੱਗੇ AI ਦੇ ਬਿਲਕੁਲ ਜਿਹੜਾ ਕਾਬਲ ਕਰਾ ਸਕਦੇ ਜੀ। ਠੀਕ ਆ, ਅੱਛਾ ਭਾਈ ਜੋਗੇ ਵੀਰ, ਕੀ ਇਹਦਾ ਮੁੱਲ ਫਿਰ ਲੈਣ ਦੇਣ?
ਮੁੱਲ ਲੈਣ ਦੇਣ ਵੀਰ ਜੀ 25,000 ਕਰਦੇ ਆ ਤੇ 23,000 ਦੀ ਹਾਂ ਨਾ ਦੇ ਦਾਂਗੇ ਜੀ।
ਹਾਂਜੀ, 23,000 ਦੀ।
ਹਾਂਜੀ
ਠੀਕ ਆ ਜੀ, ਮੁੱਲ 25 ਲੈ ਦੇ 23,000।
ਹਾਂਜੀ।
ਠੀਕ ਆ, ਤੇ ਇਹ ਵਾੜਾਂ ਦੋਸਤੋ ਅੱਜ ਹੋ ਗਈਆਂ 4, ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ। 3 ਮੱਝਾਂ ਲਾਉਣੇ ਆ, 3 ਮੱਝਾਂ ਤੁਹਾਨੂੰ ਦਿਖਾਉਣੇ ਆ। ਠੀਕ ਆ ਜੀ, ਤੇ ਆਹ ਇੱਕ, ਠੀਕ ਹੈ ਜੀ, ਇੱਕ ਬੱਚਿਓਂ ਬਗੈਰ ਜਿਹੜੀ ਆ ਪਹਿਲੇ ਨੰਬਰ ਤੋਂ ਸਟਾਰਟ ਕਰਾਂਗੇ ਆਪਾਂ।
ਬੱਚਿਆਂ ਬਗੈਰ
ਇਹ ਬੱਚਿਓਂ ਬਗੈਰ ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਮਹੀਨਾ ਹੋ ਗਿਆ ਜੀ,
ਮਹੀਨੇ ਦੀ ਸੂਈ ਆ, ਸੂਆ ਹੋ ਸਕਦਾ ਤੀਜਾ ਚੌਥਾ।
ਤੀਜਾ ਵਾਲਾ ਕਹਿੰਦੇ ਆ।
ਤੀਜਾ
ਹਾਂ ਹਾਂ, ਲਓ ਜੀ, ਸੂਆ ਦੋਸਤੋ ਤੀਜਾ ਮੰਨ ਲਿਓ, ਚੌਥਾ ਮੰਨ ਲਿਓ।
ਹਾਂਜੀ, ਬਾਕੀ ਵੇਖ ਲਓ,
ਠੀਕ ਹੈ ਜੀ, ਕੋਈ ਸੂਬੇ ਦਾ ਇੱਕ ਅੱਧਾ ਵੱਧ ਜਾਂ ਇੱਕ ਘੱਟ ਦਾ ਕੋਈ ਫਰਕ ਨਹੀਂਗਾ, ਪਰ ਫਿਰ ਵੀ ਤੁਸੀਂ ਆਪਦੇ।
ਇਹ ਅੱਜ ਆਈ ਚੋ ਕੇ ਲਿਆਂਦੀ, ਨਾਲੇ ਮਾੜਾ ਦੱਸ ਦਿਓ ਵੀਰ।
ਚੋ ਕੇ ਲਿਆਂਦੀ ਹੈ।
ਅੱਜ ਹੀ ਆਈ ਆਪਣੇ ਕੋਲ?
ਹਾਂਜੀ, ਇਹ ਚੋ ਕੇ ਲਿਆਂਦੀ ਹੁਣ।
ਠੀਕ ਆ, ਥੋੜਾ ਕੁ ਟਾਈਮ ਪਹਿਲਾਂ ਜਿਹੜੀ ਦੋਸਤੋ ਇਹਦੀ ਚਵਾਈ ਹੋਈ ਆ ਤੇ ਅੱਜ ਹੀ ਆਈ ਆ, ਠੀਕ ਆ, ਘਰੇ। ਜਿੱਦਾਂ ਕਿ ਵਪਾਰ ਦਾ ਕੰਮ ਆ, ਕੋਈ ਹੋ ਸਕਦਾ ਪਸ਼ੂ ਘੰਟੇ 2 ਘੰਟੇ ਬਾਅਦ ਦੋ ਹੋਰ ਆ ਜਾਣ। ਇਸੇ ਤਰ੍ਹਾਂ ਜਿਹੜਾ ਦੋਸਤੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਚਲੋ ਆ ਜਾਂਦੇ ਆ। ਇਸ ਕਰਕੇ ਚਵਾਈ ਜਿਹੜੀ ਇਹਦੀ ਹੋ ਸਕਦਾ ਮੈਨੂੰ ਕੋਈ 9 ਵਜੇ 10 ਵਜੇ ਏੜ ਗੇੜ ਚਵਾਈ ਹੋਈ, ਲੇਟ ਹੀ ਚਵਾਈ ਹੋਈ ਆ, ਠੀਕ ਆ, ਕਿਉਂਕਿ ਪੂਰੀ ਚਵਾਈ ਕਰਕੇ ਅਗਲੇ ਮਾਲਕ ਨੇ ਜਾਂ ਵਪਾਰੀ ਵੀਰ ਨੇ ਵੀ ਪੂਰੀ ਚਵਾਈ ਕਰਕੇ ਫਿਰ ਪਸ਼ੂ ਖਰੀਦਣਾ ਹੁੰਦਾ ਕਈ ਵਾਰ।
ਲੇਟ ਹੀ ਲੇਟ ਹੀ
ਤੇ ਅੱਛਾ,
ਲੱਤ ਨਾਲ ਆਊਗੀ ਮੈਂ ਪਰ। ਹਾਂਜੀ, ਪਹਾੜੇ ਦੇ ਇਦਾਂ ਮਿਲਦੀ,
ਪਹਾੜੇ ਤੇ ਮਿਲਦੀ ਏ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ।
ਹਾਂ
ਤੇ ਚੋ ਕੇ ਲਿਆਂਦੀ ਪਹਾੜੇ ਤੇ, ਦੁੱਧ 9 ਕਿਲੋ ਹੀ ਚੋਇਆ ਦੋ ਟਾਈਮ,
ਕੋਈ ਟੀਕਾ ਨਹੀਂ।
ਹੂੰ ਹੂੰ
ਪਰ ਆਪਾਂ 8 ਕਿਲੋ ਦੀ ਗਾਰੰਟੀ ਦਿੰਦੇ।
ਠੀਕ ਆ ਜੀ।
ਹਾਂਜੀ, 9 ਕਿਲੋ ਦੁੱਧ ਚੋ ਕੇ ਤਸੱਲੀ ਕਰਕੇ ਲਿਆਂਦੀ ਹੈ।
8 ਕਿਲੋ ਪੂਰਾ ਐ ਲੋਹੇ ਤੇ ਲਕੀਰ ਵਾਲੀ ਗੱਲ ਹੈ ਨਾ।
8 ਕਿਲੋ ਜਿਸ ਤਰ੍ਹਾਂ ਮਰਜ਼ੀ ਕੰਡੇ ਤੇ ਚੜਾ ਦਾਂਗੇ ਜੀ।
ਮੈਂ ਕੰਡੇ ਚੜਾ ਤਾ।
ਹਾਂ, ਇਹ ਨਾ ਹੋਵੇ ਕੋਈ ਆਪਣੇ ਜੋਗੇ ਵੀਰ ਕੋਈ ਭੈਣ ਭਰਾ ਮੰਨ ਲਓ ਵਪਾਰੀਆਂ ਦੇ ਅੱਡਿਆਂ ਤੇ ਵਪਾਰੀਆਂ ਦੇ ਕਿੱਲੇ ਤੋਂ ਲੈ ਜਾਂਦਾ, ਬਾਅਦ ਚ ਕੋਈ 2 3 4 5 ਨਿਕਲਦਾ ਫਿਰੇ।
ਹਾਂਜੀ ਵੀਰ ਜੀ, ਦੱਸਾਂ ਕੀ ਆ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ ਕੋਈ ਸਾਈ ਪਾ ਦੇ ਆਣ ਕੇ ਇੱਥੇ ਚੋਵੇ ਤੇ ਦੁੱਧ ਘੱਟ ਨਿਕਲੇ ਆਖੇ ਵੀ ਅਸੀਂ ਨਹੀਂ ਖੜਨੀ, ਮੱਝ ਡੱਕੀ ਜਾਂਦੀ ਇਦਾਂ।
ਹਾਂ ਹੂੰ
ਆਪਾਂ ਕਹਿਣਾ ਹੀ ਉਹਨਾਂ ਵਿੱਚ ਜਿੰਨਾ ਹੈਗਾ ਜੀ। ਹਾਂਜੀ, ਪ੍ਰੋਪਰ ਜੇ ਕੋਈ ਕੰਡੇ ਤੇ ਕਹੂਗਾ, ਕੰਡੇ ਤੇ ਆਪਾਂ ਉਹਨਾਂ ਨੂੰ ਲਾਈਵ ਚਵਾ ਕੇ ਇੱਥੇ ਕੰਡਾ ਲੈ ਆਉਣਾ ਵਾ, ਇੱਥੇ ਕੰਡੇ ਤੇ ਜੋਖ ਕੇ ਤੇ ਫਿਰ ਦਵਾਂਗੇ ਜੀ, ਤਸੱਲੀ ਕਰਾ ਕੇ।
ਜੀ, ਤੇ ਕੀ ਹਾਂ ਮਤਲਬ ਕਿ ਪੂਰੀ ਤਸੱਲੀ ਆਪਦੀ ਕਰਵਾ ਕੇ।
ਪੂਰੀ ਤਸੱਲੀ ਕਰਾਵਾਂਗੇ।
ਇੱਥੇ ਤਸੱਲੀਆਂ ਸਾਰੇ ਡੰਗਰਾਂ ਦੀ ਵੀਰ ਜੀ, ਇੱਥੇ ਤਸੱਲੀ ਕਰਕੇ ਸਾਡੇ ਕੋਲ ਕੋਈ ਖੜੇ ਜਿੱਦਾਂ ਵੀ ਜਿਹੜੇ ਡੰਗਰ ਦੀ ਤਸੱਲੀ ਦੇਣ ਡਏ ਆ। ਬਾਕੀ ਘਰ ਜਾ ਕੇ ਮੁੜ ਕੇ ਕੋਈ 10 ਦਿਨ 15 ਦਿਨ ਚੋ ਕੇ ਪੱਠੇ ਨਾ ਪਾਵੇ, ਕਵੇ ਵੀ ਦੁੱਧ ਨਹੀਂ ਹੈਗਾ ਉਹ ਆ ਜੇ, ਫਿਰ ਉਹ ਗੱਲ ਗਲਤ ਹੁੰਦੀ ਹੈ ਜੀ, ਠੀਕ ਹੈ ਨਾ।
ਨਹੀਂ, ਉਹ ਤਾਂ ਵੈਸੇ ਚਲੋ ਗਲਤੀ ਹੈ ਜੀ।
ਸਾਡੇ ਕੋਲ ਜਿੰਨਾ ਮਰਜ਼ੀ ਚੋਵੇ।
ਤੇ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਜਾਇਜ਼ ਹੀ ਹੈ ਜੀ, ਇਹਦਾ ਮੁੱਲ ਆਪਾਂ ਕਰਦੇ ਹਾਂ ਜੀ 55,000, 50,000 ਦੀ ਹਾਂ ਨਾ ਦੇ ਦਾਂਗੇ।
ਹਾਂ ਹਾਂ, 50,000 ਦੇ।
ਹਾਂਜੀ, 50,000 ਦੀ ਦੇ ਦਾਂਗੇ। ਬਾਕੀ ਜੇ ਬੱਚਾ ਹੁੰਦਾ ਮਗਰੋਂ, ਬੱਚਾ ਨਹੀਂ ਹੈਗਾ, ਜੇ ਬੱਚਾ ਹੁੰਦਾ ਤੇ ਫਿਰ ਤੇ ਆਪਾਂ ਦੇਣੀ 60-60 ਦੇ ਲਾਗੇ ਬੰਨੇ ਦੇਣੀ ਆਪਾਂ।
60। ਹੂੰ
10,000 ਘੱਟ ਗਿਆ ਬੱਚੇ ਕਰਕੇ ਜੀ।
ਹੂੰ ਲਓ ਜੀ, 8 ਕਿਲੋ ਦੁੱਧ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਹਾਂਜੀ,
ਤੇ ਰੇਟ ਵੀਰ ਨੇ ਦੱਸ ਹੀ ਦਿੱਤਾ। ਇਹ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਦਿਖਾਤੀ ਹੈ। ਆ ਜਾਓ ਅੱਗੇ।
ਆਹ ਆ ਗਈ ਗੜੀ ਮਰੂਤੀ ਕਾਰ ਜੀ।
ਆ ਗਈ ਮਰੂਤੀ ਕਾਰ ਜੀ।
ਹਾਂਜੀ,
ਅੱਛਾ ਜੀ, ਅੱਛਾ ਜੋਗੇ ਭਾਈ ਮਰੂਤੀ ਕਾਰ ਕਾਹ ਤੋਂ ਫਿਰ ਕਹਤਾ ਇਹਨੂੰ?
ਇਹਦੀ ਵੀਰ ਜੀ ਹਾਈਟ ਛੋਟੀ ਜੇ, ਬਿਲਕੁਲ ਸਮੱਧਰ ਆ।
ਹਾਂ, ਬੈਠ ਮੇ।
ਕੱਲ ਨੂੰ ਵੀਡੀਓ ਵਿੱਚ ਆਣ ਕੇ ਆਖੇ ਵੀ ਨਿੱਕੀ ਆ, ਆਪਾਂ ਪਹਿਲਾਂ ਹੀ ਦੱਸਦੇ ਵੀ ਥੋੜੀ ਹਾਈਟ ਦੀ ਛੋਟੀ ਜੇ।
ਹਾਂ ਵੀ ਜਿਵੇਂ ਕੋਈ ਗੱਡੀ ਲੈਣ ਜਾਵੇ ਤੇ ਵੱਡੀਆਂ ਗੱਡੀਆਂ ਲੈਂਦਾ ਨਾ,
ਹਾਂ ਹਾਂਜੀ
ਹਾਂਜੀ,
ਤੇ ਜਿਵੇਂ ਮਰੂਤੀ ਲੈਣ ਜਾਏ ਤੇ ਉਹ ਸਮਝਦਾ ਵੀ ਛੋਟੀ ਗੱਡੀ ਆ ਮਰੂਤੀ।
ਹਾਂ,
ਉਹਨੂੰ ਪਤਾ ਹੁੰਦਾ ਵੀ ਜੇ ਮਰੂਤੀ ਲੈਣ ਚੱਲੇ ਤਾਂ ਛੋਟੀ ਜਿਹੀ ਹੋਊਗੀ ਹੈ।
ਛੋਟੀ।
ਤੇ ਬਾਕੀ
ਬਾਕੀ ਥੱਲਿਓਂ ਸਾਫ਼ ਜੇ ਸਾਰੀ।
ਰੰਗ ਢੰਗ ਜਿਹੜਾ ਦੋਸਤੋ ਕਿਤੇ ਨਾ ਕਿਤੇ ਆਪਾਂ ਜਿਵੇਂ ਕਹਿ ਦਿੰਦੇ ਨਾ ਵੀ ਨੀਲੀ ਰਾਵੀ ਦਾ ਪਸ਼ੂ, ਮਾਰਕਿੰਗ ਉਦਾਂ ਦੀ ਆ।
ਹਾਂਜੀ
ਕੋਈ ਵੀਰ ਪੰਜ ਕਲਿਆਣੀ ਮੰਨ ਲਏ ਜੇ ਨੀਲੀ ਰਾਵੀ ਦੋਸਤੋ, ਇਹ ਨਹੀਂ ਹੈਗਾ ਵੀ ਕੱਦ ਬੁੱਤ ਵੱਡੇ ਆ ਤੇ ਆਪਾਂ ਨੀਲੀ ਰਾਵੀ ਕਹਿ ਦਈਏ, ਤੇ ਛੋਟੀ ਸਮੱਧਰ ਕੱਦ ਦੀ ਕੋਈ ਮੱਝ ਆ ਤੇ ਉਹ ਨੀਲੀ ਰਾਵੀ ਨਾ ਟੇਢਾ ਕੱਟ ਆ, ਉਸੇ ਤਰ੍ਹਾਂ ਹੀ ਬਿਲਕੁਲ ਮਗਰਲੇ ਪੈਰ ਧੋਤੇ ਆ। ਤੇ ਆਹ ਸਿੰਗਾਂ ਸੁੰਗਾਂ ਦੀ ਥੋੜੀ ਜਿਹੀ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਖੁੱਲੇ ਸਿੰਗ ਬੈਕ ਸਾਈਡ ਨੂੰ ਕਰਕੇ ਮੋੜੇ ਆ। ਤੇ ਇਹ ਗੱਭਣ ਆ ਜੀ?
ਹਾਂਜੀ, ਇਹ ਗੱਭਣ।
ਹਾਂਜੀ, ਗੱਭਣ ਹੈ, ਦਿਨ ਖੜਦੀ 7-8 ਦਿਨ ਲੈ ਖੜ ਸਕਦੀ ਹੈ ਜੀ।
ਗੱਭਣ ਆ, ਠੀਕ ਹੈ, 7-8 ਦਿਨ ਹਜੇ ਹਫਤਾ ਲੈ ਜੂ ਪੂਰਾ, ਠੀਕ ਹੈ।
ਬਾਨਾ ਜੀ ਥੱਲੇ ਅਜੇ ਪੂਰਾ ਖੋਲੋ।
ਆਹ ਲਓ ਜੀ, ਠੀਕ ਆ। ਤੇ ਹਾਈਟ ਸਮੱਧਰ ਆ ਦੋਸਤੋ, ਛੋਟੀ ਹਾਈਟ ਆ। ਵੀ ਕਈ ਵਾਰ ਦੱਸਾਂ ਕਿ ਵੀਰ ਇੱਥੇ ਪਹੁੰਚ ਜਾਂਦੇ ਤੇ ਇੱਥੇ ਆਣ ਕੇ ਆਂਦੇ ਵੀ ਇਹ ਤੇ ਛੋਟੀ ਆ। ਵੀ 10 ਪਹਿਲਾਂ ਤਾਂ ਆ ਰਹੇ ਆ ਵੀ ਦੋਸਤੋ ਵੀ ਜਿੱਥੋਂ ਤੁਰਨਾ ਤੁਸੀਂ ਆਈਡੀਆ ਰੱਖ ਕੇ ਤੁਰਿਓ ਵੀ ਹਾਈਟ ਮੀਡੀਅਮ ਆ, ਛੋਟੀ ਹਾਈਟ ਆ, ਠੀਕ ਆ। ਤੇ ਦੁੱਧ ਇਹਨੇ ਮੈਨੂੰ ਲੱਗਦਾ ਵੀ ਚੰਗੀਆਂ ਚੰਗੀਆਂ ਮੱਝਾਂ ਜਿਹਨੇ ਕਰੀ ਜਾਣਾ।
ਤੇ ਦਈ ਹੈ ਨਾ ਜੀ ਥੱਲਿਓਂ ਚੰਗੀ, ਸਾਰੀ ਸਾਫ ਸੁਥਰੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਨੇ ਘਰ ਦੇ ਵਿੱਚ ਰੱਖ ਕੇ ਚੋਣੀ ਆ, ਇੱਕ ਟੋਕਰਾ ਪੱਠੇ ਖਾ ਕੇ ਰੱਜ ਜਾਣੀ ਆ, ਛੋਟੀ ਜਿਹੀ ਹਾਈਟ ਦੀ।
ਹਾਂ ਬਿਲਕੁਲ।
ਤੇ ਚਵਾਈ ਚੁਈ ਦੀ ਟਿੱਪੀ ਹੈ ਬੜੀ ਚੰਗੀ ਹੈ ਜੀ,
ਬਹੁਤ ਜ਼ਿਆਦਾ ਚੰਗੀ।
ਮੈਂ ਨਾ ਵੀ ਜੇ ਬੰਦਾ ਵਾਂਡੇ ਵੁੰਡੇ ਗਿਆ, ਰਾਤ ਲੱਗ ਗਈ ਉੱਥੇ ਤੇ
ਸਾਰੀ ਚੰਗੀ ਹੈ, ਸਾਫ ਆ। ਹਾਂਜੀ,
ਹਾਂਜੀ।
ਰਾਤ ਨੂੰ ਪੱਠੇ ਨਾ ਪਏ ਤਾਂ ਵੀ ਸਰ ਜੂ,
ਤਾਂ ਵੀ ਸਰ ਜਾਣਾ ਜੀ।
ਸਰਜੂਗਾ।
ਸਾਰ ਲੈਣਾ ਨੇ ਉੱਥੇ ਸਵੇਰ ਵਾਲੇ ਪੱਠਿਆਂ 'ਚ ਹੀ
ਸਰ ਸਾਰ ਲੈਣਾ, ਸਾਰ ਲੈਣਾ।
ਹਾਂਜੀ ਹਾਂਜੀ।
ਹੈਂ। ਤੇ ਜੋਗੇ ਬਾਈ ਕੀ ਮੁੱਲ ਇਹਦਾ?
ਮੁੱਲ ਇਹਦਾ ਜੀ ਆਪਾਂ ਮੰਗਦੇ ਆ, ਭਾਵੇਂ 40 ਮੰਗ ਲਈਏ, 38 ਮੰਗ ਲਈਏ, ਇੱਕੋ ਰੇਟ ਕਰਨਾ, ਘੱਟ ਵੱਧ ਨਹੀਂ, 35,000 ਦੀ ਦੇ ਦਾਂਗੇ। ਇਹ ਗਿਫਟ ਹੀ ਆ ਮਰੂਤੀ ਕਾਰ ਕਰਕੇ।
ਆਹਾ, ਇਹ 35,000।
ਇਹ ਜਿਹਨੇ ਸਾਈ ਪਾਤੀ ਲੈ ਗਿਆ, ਲੈ ਗਿਆ ਜੀ, ਰਹਿ ਗਿਆ ਰਹਿ ਗਿਆ।
ਜਿਹੜਾ ਰਹਿ ਗਿਆ ਰਹਿ ਗਿਆ।
ਦੇਰੀ 35 ਦੀ, 35 ਤੋਂ ਘੱਟ ਨਹੀਂ।
ਲਓ ਵੀ ਦੋਸਤੋ, ਠੀਕ।
ਹਾਂਜੀ
100 ਰੁਪਏ ਛੋੜ ਹੀ ਹੋਣੀ ਵਿੱਚੋਂ।
ਲਓ ਠੀਕ ਹੈ। ਰੇਟ ਵੀ ਜਿਹੜਾ ਅੱਜ ਮਰੂਤੀ ਕਾਰਾਂ ਜਿੰਨੇ ਚ ਮਿਲਦੀਆਂ ਉਹਨਾਂ ਕੀ ਰੇਟ ਆ।
ਹਾਂਜੀ ਹਾਂਜੀ, ਉਹਨਾਂ ਕੀ
ਬਾਕੀ ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਨਹੀਂ, ਥਾਣ ਥੂਣ ਪੂਰਾ ਵਧੀਆ ਤੇ ਉੱਪਰ ਤੋਂ ਪੂਰੀ ਵਰੀ ਨਾ।
ਵਿਖਾ ਦਿਓ, ਥੱਲੇ ਥੱਲੇ ਵਿਖਾ ਦਿਓ।
ਮੈਂ ਨਾ ਬਹੁਤ ਜ਼ਿਆਦੀ
ਆਹੋ, ਇਹ ਨਾ ਵੇ ਵੀਰ ਕੋਈ ਆਖੇ ਵੀ 35,000 ਦੀ ਦੇ ਰਿਹਾ, ਕੋਈ ਨਾ ਕੋਈ ਨੁਕਸ ਨਾ ਵੇਖੇ, ਠੀਕ ਆ।
ਜੇ ਥਣਾ 'ਚ ਕੋਈ ਨੁਕਸ ਹੋਊਗਾ, ਆਇਆ ਜਿਹੜਾ ਬੰਦਾ ਘਰੇ ਆਇਆ ਗਰੰਟੀ,
ਮਾਨ ਗਰੰਟੀ।
ਹਾਂ,
ਉਹਦਾ ਤੇਲ ਖਰਚਾ ਵੀ ਦਵਾਂਗੇ ਜੀ।
ਤੇ ਇਹਦਾ ਮੁੱਲ ਵੀ 35,000 ਹੈ ਜੀ।
ਹਾਂਜੀ,
ਤੇ ਅਗਲੀ ਬਾਈ ਜੋਗੇ ਆਪਣੇ ਬਾਈ ਦੀਪੇ, ਅਗਲੀ ਮੱਝ ਜਿਹੜੀ ਆ ਆ ਗਈ ਆਪਣੇ ਕੋਲ, ਠੀਕ ਹੈ ਜੀ।
ਇਹ ਵੀ ਗੱਭਣ ਜੀ।
ਇਹ ਵੀ ਗੱਭਣ ਆ, ਵੱਡੇ ਸੂਬੇ ਦੇ ਵਿੱਚ ਆ ਦੋਸਤੋ। ਵੀ ਮੈਂ ਇੱਥੇ ਕਹਿੰਦਾ ਬੈਠਾ ਜਾਂ ਦੀਪੇ ਨਹੀਂ ਬਾਈ ਕਹਿੰਦੇ ਨੇ ਵੀ ਤੀਜਾ ਸੂਬਾ, ਵੀ ਤੀਜਾ ਨਹੀਂ ਗਾ, ਚੌਥਾ ਮੰਨ ਲੈ, ਪੰਜਵਾਂ ਮੰਨ ਲਓ, ਚੌਥਾ ਮੰਨ ਲਓ, ਠੀਕ ਆ। ਕਿਉਂਕਿ ਇਸ ਤੋਂ ਉੱਤੇ ਕੋਈ ਵੀਰ ਨਾਂ ਨਹੀਂ ਦਿੰਦਾ ਸੂਬਿਆਂ ਦਾ ਵੀ ਉੱਤੇ ਨਾਂ ਲਈਏ, ਪਰ ਸੂਬਿਆਂ ਦੇ ਵਿੱਚ ਬੇਸ਼ੱਕ ਤੁਸੀਂ ਮੰਨ ਲਿਓ, ਆਪਦੀ ਸਮਝ ਆ ਤੁਹਾਡੀ, ਚੌਥਾ ਗਿਣ ਲਿਓ, ਪੰਜਵਾਂ ਗਿਣ ਲਿਓ। ਤੇ ਮੱਝ ਬਿਲਕੁਲ ਗੱਭਣ ਆ, ਭਾਰੀ ਆ, ਵਜਨ ਵੁਜਨ ਲੋਡ ਪੂਰਾ ਹੈ, ਠੀਕ ਆ ਜੀ। ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ। ਦਿਨ ਲੈਂਦੀ ਆ ਜੇ, ਮੈਨੂੰ ਲੱਗਦਾ ਵਾ ਅਜੇ ਬੰਨਾ ਸ਼ੁਰੂ ਹੋਈ ਹੈ ਲਗਭਗ ਹੈ 5-7 ਦਿਨ।
ਹਾਂਜੀ, ਦਿਨ ਲੈ ਜੂ 5-7।
7-8 ਦਿਨ ਵੀ ਖੜ ਸਕਦੀ, 7-8 ਦਿਨ ਦੇ ਲਗਭਗ ਲੈ ਜੂਗੀ।
ਲਓ ਜੀ, 5-7 ਕੁ ਦਿਨ, 8 ਕੁ ਦਿਨ ਇੱਥੇ ਸਮਾਂ ਲੈ ਜੂ।
ਬੜੇ ਬੜੇ ਨਹੀਂ ਅਜੇ ਖਿੱਚੇ ਇਹਨੇ।
ਬਾਕੀ ਦੰਦ ਦੁੰਦ ਕੋਈ ਨਹੀਂ ਡਿੱਗਾ।
ਆ ਲਿਆਓ ਵਿਖਾ ਦਈਏ ਜੀ ਉਹ ਵੀ। ਲਿਆਓ ਜੀ,
ਇੱਧਰ।
ਕੋਈ ਗੱਲ ਨਹੀਂ, ਆ ਲਓ, ਆ ਲਓ ਜੀ,
ਠੀਕ ਹੈ ਜੀ।
ਠੀਕ ਹੈ ਜੀ। ਦੰਦਾਂ ਦੀ ਕਸਾਈ ਵੀ ਜਿਹੜੀ ਦੋਸਤੋ ਸਟਾਰਟ ਨਹੀਂ ਹੋਏਗੀ, ਫਿਲਹਾਲ ਦੰਦ ਮੁਕੰਮਲ ਨੇ, ਠੀਕ ਹੈ ਜੀ। ਤੇ ਆਹ ਤੁਸੀਂ ਮੱਝ ਵੇਖ ਲਓ, ਠੀਕ ਆ। ਤੇ ਬਿਲਕੁਲ ਤਿਆਰੀ ਕਰਦੀ ਆ ਰਹੀ ਹੈ ਦੋਸਤੋ, ਲਾਹੇ ਪਈ ਆ, ਜਿਵੇਂ ਕਹਿ ਲਈਏ ਵੀ ਹਵਾਨਾ ਬਿਲਕੁਲ ਬਣਾਉਣਾ ਸ਼ੁਰੂ ਕੀਤਾ ਤੇ ਬਣਾਈ ਜਾ ਰਹੀ ਆ। ਤਕਰੀਬਨ ਕੋਈ 5-7 ਦਿਨ ਕੱਢ ਗਈ ਜਾਂ 4-5 ਦਿਨ ਕੱਢ ਗਈ, ਜਿੰਨਾ ਕੁ ਬਣਾਉਣਾ ਉੱਥੇ ਬਣਾ ਕੇ ਪਸ਼ੂ ਸੂ ਵੀ ਪਊਗਾ, ਤੇ ਹਜੇ ਦਿਨ ਲੈਂਦੀ ਆ, ਠੀਕ ਆ। ਤੇ ਕੀ ਮੁੱਲ ਰਹੂਗਾ ਵੀਰ ਜੋਗੇ, ਕੀ ਇਹਦਾ ਲੈਣ ਦੇਣ?
ਮੁੱਲ 55,000 ਕਰਦੇ ਜੀ, 52 ਦੀ ਆਪਾਂ ਹਾਂ ਨਾ ਦੇ ਦਾਂਗੇ ਜੀ।
55 52 ਦੀ, ਠੀਕ ਹੈ ਜੀ।
ਹਾਂਜੀ,
ਲਓ ਜੀ, 52,000 ਦੀ ਹਾਂ ਨਾ ਜਿਹੜੀ ਇਹ ਮੱਝ ਹੋ ਜਾਊਗੀ, ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਵਿਖਾਤੀ ਆ। ਤੇ ਬਿਲਕੁਲ ਸੂਣੀ ਦੋਸਤੋ, ਤਾਜੀ ਆ, 5-4 ਦਿਨ ਲੈ ਜੇ, 6 ਦਿਨ ਲੈ ਜੇ, ਉਹ ਹੋ ਸਕਦਾ ਵੀ ਸਫ਼ਰ 'ਚ ਜਾਂਦਿਆਂ ਕੋਈ 2 ਦਿਨ ਕੱਢ ਕੇ ਸੂਪੇ, 3 ਦਿਨ ਕੱਢ ਕੇ ਸੂਪੇ, ਠੀਕ ਆ। ਇਹ ਮੱਝ ਆ, ਫੇਸ ਕੁਆਲਿਟੀ ਵਿਖਾਤੀ ਆ। ਬਾਕੀ ਸਾਰੇ ਪਸ਼ੂ ਅੱਜ ਜਿੰਨੇ ਆ ਸਾਰਾ ਵੇਰਵਾ ਆਪਾਂ ਵੀਰ ਹੋਰਾਂ ਤੋਂ ਲੈ ਲਿਆ, ਤੇ ਨੰਬਰ ਆਪਾਂ ਪੁੱਛ ਲੈਂਦੇ ਆ। ਜੋ ਕਿ ਬਾਈ ਬੋਲ ਦਿਓ ਨੰਬਰ ਜੀ।
ਨੰਬਰ ਹੈਗਾ ਜੀ 94644 35330, 94644 35330।
ਠੀਕ ਹੈ, ਹਾਂਜੀ ਦੀਪੇ ਬਾਈ।
62 38 ਤੇ 76 190।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਦੀਪਾ ਤੇ ਵੀਰ ਜੋਗਾ, ਪਿੰਡ ਡਾਲੇਕੇ, ਜਿੱਥੇ ਤੁਸੀਂ ਵਿਜ਼ਿਟ ਕਰਨੀ ਆ। ਤਰਨਤਾਰਨ ਸਾਹਿਬ ਤੋਂ ਕੋਈ 8-10 10 ਕਿਲੋਮੀਟਰ ਦੀ ਦੂਰੀ ਹੈਗੀ ਆ। ਮਾਣੋ ਚਾਹਲ ਪਿੰਡ ਥੋੜੀ ਦੂਰੀ ਤੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।